ਆਪਣੇ ਦੋਸਤ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਵਿੱਚ ਇਸ ਵੇਲੇ ਸਿੱਖਿਆ ਕ੍ਰਾਂਤੀ ਚੱਲ ਰਹੀ ਆ ਤੇ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਜਾ ਜਾ ਕੇ ਐਮ ਐਲ ਏ ਮੰਤਰੀ ਨੀਂਹ ਪੱਥਰ ਰੱਖ ਰਹੇ ਆ, ਪ੍ਰੋਗਰਾਮ ਕਰ ਰਹੇ ਆ ਵੱਡੇ ਵੱਡੇ। ਤੇ ਇਸ ਵੇਲੇ ਇਹ ਪਤਾ ਲੱਗਿਆ ਹੈ ਕਿ ਇਹ ਜਿਹੜੇ ਪ੍ਰੋਗਰਾਮ ਕੀਤੇ ਜਾ ਰਹੇ ਆ, ਇਹਨਾਂ ਪ੍ਰੋਗਰਾਮਾਂ ਤੇ ਜਿਹੜਾ ਖਰਚ ਆ ਉਹ ਸਕੂਲ ਮੁਖੀ ਕਰ ਰਹੇ ਆ। ਸਰਕਾਰ ਵੱਲੋਂ ਹਾਲੇ ਤੱਕ ਇਹਨਾਂ ਪ੍ਰੋਗਰਾਮਾਂ ਲਈ ਇੱਕ ਧੇਲਾ ਵੀ ਨਹੀਂ ਦਿੱਤਾ ਗਿਆ। ਸਾਡੇ ਨਾਲ ਗੌਰਮੈਂਟ ਸਕੂਲ ਟੀਚਰ ਯੂਨੀਅਨ ਦੇ ਪ੍ਰੇਮ ਚਾਵਲਾ ਜੀ ਮੌਜੂਦ ਨੇ। ਆਪਾਂ ਗੱਲਬਾਤ ਕਰਦੇ ਹਾਂ ਇਹ ਸਾਰੀ ਸਿੱਖਿਆ ਕ੍ਰਾਂਤੀ ਬਾਰੇ ਕਿ ਕਿੰਨੀ ਕੁ ਕ੍ਰਾਂਤੀ ਆਈ ਆ ਤੇ ਇਸ ਕ੍ਰਾਂਤੀ ਦਾ ਜਿਹੜਾ ਬੋਝ ਆ ਉਹ ਕਿਹਦੇ ਤੇ ਪਾਇਆ ਜਾ ਰਿਹਾ। ਚਾਵਲਾ ਜੀ, ਸਵਾਗਤ ਹੈ ਤੁਹਾਡਾ। ਤੇ ਕੀ ਹੈ ਇਹ ਸਿੱਖਿਆ ਕ੍ਰਾਂਤੀ ਜੀ, ਕਿਸ ਮਾਮਲੇ 'ਚ ਦੇਖ ਰਹੇ ਹੋ ਤੁਸੀਂ?
ਹਾਲੀ ਸਾਹਿਬ, ਸਿੱਖਿਆ ਵਿਭਾਗ ਪੰਜਾਬ ਸਰਕਾਰ ਦੇ ਵੱਲੋਂ ਪਿਛਲੇ ਸਮੇਂ ਦੇ ਦੌਰਾਨ ਸੱਤ ਅਪ੍ਰੈਲ ਤੋਂ ਲੈ ਕੇ ਤੇ ਇਕੱਤੀ ਮਈ ਤੱਕ, ਅੱਜ ਦੀ ਤਰੀਕ ਤੱਕ, ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀ ਹੈਗੀ ਹੈ ਵੱਖ-ਵੱਖ ਤਰ੍ਹਾਂ ਦੀ ਜਿਹੜੀਆਂ ਸਰਕਾਰ ਦੇ ਵੱਲੋਂ, ਭਾਵੇਂ ਉਹ ਸੈਂਟਰ ਦੀ ਸਰਕਾਰ ਹੈ ਜਾਂ ਪੰਜਾਬ ਦੀ ਸਰਕਾਰ ਹੈ, ਉਹਨਾਂ ਵੱਲੋਂ ਜਿਹੜੀਆਂ ਗ੍ਰਾਂਟਾਂ ਦਿੱਤੀਆਂ ਗਈਆਂ, ਉਹਨਾਂ ਗ੍ਰਾਂਟਾਂ ਦੇ ਨਾਲ ਭਾਵੇਂ ਕੋਈ ਪਖਾਨਿਆਂ ਦੀ ਮੁਰੰਮਤ ਕੀਤੀ ਹੈ, ਭਾਵੇਂ ਕੋਈ ਚਾਰ ਦੀਵਾਰੀ ਬਣਾਈ ਹੈ, ਭਾਵੇਂ ਕੋਈ ਕਲਾਸਰੂਮ ਬਣਾਈ ਹੈ। ਉਹ ਹਾਲਾਂਕਿ ਬਹੁਤ ਸਾਲ ਪਹਿਲਾਂ ਦੀ ਗੱਲ ਹੈਗੀ ਹੈ, ਉਹਦੇ ਤਹਿਤ ਜਿਹੜੀ ਹੈਗੀ ਹੈ ਸਕੂਲਾਂ ਦੇ ਵਿੱਚ ਉਦਘਾਟਨ ਸਮਾਰੋਹ ਦੀ ਜਿਹੜੀ ਹੈਗੀ ਹੈ ਸਰਕਾਰ ਵੱਲੋਂ ਯੋਜਨਾ ਬਣਾਈ ਗਈ ਹੈ। ਉਹਦੇ ਤਹਿਤ ਬਕਾਇਦਾ ਤੌਰ 'ਤੇ ਲਿਖਿਆ ਗਿਆ ਹੈ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨੂੰ ਇਸ ਮਕਸਦ ਦੇ ਲਈ ਵੀਹ ਹਜ਼ਾਰ ਰੁਪਏ, ਸਰਕਾਰੀ ਹਾਈ ਸਕੂਲ ਨੂੰ ਇਸ ਮਕਸਦ ਦੇ ਲਈ ਦਸ ਹਜ਼ਾਰ ਰੁਪਏ ਅਤੇ ਸਰਕਾਰੀ ਐਲੀਮੈਂਟਰੀ ਸਕੂਲ ਨੂੰ ਇਸ ਮਕਸਦ ਦੇ ਲਈ ਪੰਜ ਹਜ਼ਾਰ ਰੁਪਏ ਜਿਹੜੇ ਹੈਗੇ ਦਿੱਤੇ ਜਾਣਗੇ। ਇਸ ਤੋਂ ਇਲਾਵਾ ਜਿਹੜਾ ਉਦਘਾਟਨੀ ਪੱਥਰ ਲੱਗਣਾ ਹੈ, ਉਹਦੇ ਲਈ ਜਿਹੜੇ ਹੈਗਾ ਪੰਜ ਹਜ਼ਾਰ ਰੁਪਏ ਜਿਹੜੇ ਜਿਹੜੇ ਦਿੱਤੇ ਜਾਣਗੇ। ਅਤੇ ਇਸ ਗੱਲ ਦੀ ਹਦਾਇਤ ਕੀਤੀ ਗਈ ਹੈ ਕਿ ਇਹਨਾਂ ਉਦਘਾਟਨ ਸਮਾਰੋਹ ਦੇ ਜਿਹੜੇ ਮੁੱਖ ਮਹਿਮਾਨ ਹੈ, ਉਹ ਹਲਕੇ ਦੇ ਜਾਂ ਪੰਜਾਬ ਸਰਕਾਰ ਦੇ ਵੱਖ ਮੰਤਰੀ ਸਾਹਿਬਾਨ ਜਾਂ ਹਲਕੇ ਦੇ ਜਿਹੜੇ ਵਿਧਾਇਕ ਹੈਗੇ ਆ ਉਹ ਕਰਨਗੇ। ਅਤੇ ਇਹਨਾਂ ਵਿਧਾਇਕਾਂ ਨੇ ਜਾਂ ਮੰਤਰੀ ਸਾਹਿਬਾਨ ਨੇ ਕਾਰਜ ਯੋਜਨਾ ਇੱਕ ਬਣਾ ਕੇ ਅਤੇ ਸਕੂਲਾਂ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਉਦਘਾਟਨ ਮਤਲਬ ਕੀਤੇ ਗਏ ਹੈ। ਅਤੇ ਬਕਾਇਦਾ ਤੌਰ 'ਤੇ ਸਕੂਲਾਂ ਨੂੰ ਇਹ ਗੱਲ ਕਹੀ ਗਈ ਹੈ ਕਿ ਸਾਡੇ ਨਾਲ ਜਿਹੜੇ ਆਉਣ ਵਾਲੇ ਜਿਹੜੇ ਮਹਿਮਾਨ ਹੋਣਗੇ, ਉਹਨਾਂ ਦੇ ਲਈ ਵਧੀਆ ਛਾਂ ਦਾ ਪ੍ਰਬੰਧ ਹੋਵੇ, ਵਧੀਆ ਚਾਹ ਪਾਣੀ ਦਾ, ਰਿਫਰੈਸ਼ਮੈਂਟ ਦਾ ਪ੍ਰਬੰਧ ਹੋਵੇ ਅਤੇ ਕਿਸੇ ਵੀ ਤਰ੍ਹਾਂ ਦੀ ਪ੍ਰੋਗਰਾਮ ਦੇ ਵਿੱਚ ਘਾਟ ਹੈ ਜਿਹੜੀ ਨਹੀਂ ਆਉਣੀ ਚਾਹੀਦੀ। ਅਤੇ ਸਕੂਲਾਂ ਨੇ, ਕਿਉਂਕਿ ਆਮ ਤੌਰ 'ਤੇ ਆਪਾਂ ਦੇਖਿਆ ਕਿ ਸਰਕਾਰੀ ਸਕੂਲਾਂ ਦੇ ਮੁਖੀ, ਸਰਕਾਰੀ ਸਕੂਲਾਂ ਦੇ ਅਧਿਆਪਕ ਸਰਕਾਰ ਦੇ ਵੱਲੋਂ ਕਿਸੇ ਵੀ ਮਕਸਦ ਲਈ ਜੇਕਰ ਕੋਈ ਡਿਊਟੀ ਲਾਈ ਜਾਂਦੀ ਹੈ ਤਾਂ ਉਸ ਡਿਊਟੀ ਨੂੰ ਪੂਰੀ ਤਨਦੇਹੀ ਦੇ ਨਾਲ ਨਿਭਾਉਂਦੇ ਹੈ। ਬਹੁਤ ਸਾਰੇ ਸਕੂਲ ਮੁਖੀਆਂ ਨੇ, ਅਧਿਆਪਕਾਂ ਨੇ ਪੂਰੇ ਉਤਸ਼ਾਹ ਦੇ ਨਾਲ, ਭਾਵੇਂ ਅਸੀਂ ਉਸ ਸਰਕਾਰ ਦੀ ਇਸ ਸਿੱਖਿਆ ਕ੍ਰਾਂਤੀ ਦੇ ਨਾਲ ਜਥੇਬੰਦੀ ਵਾਲੇ ਸਹਿਮਤ ਨਹੀਂ ਕਿ ਸਿੱਖਿਆ ਕ੍ਰਾਂਤੀ ਅਸਲ ਦੇ ਵਿੱਚ ਜਿਹੜੀ ਹੈਗੀ ਹੈ ਸਕੂਲਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਕੂਲ ਮੁਖੀਆਂ ਦੀਆਂ, ਪ੍ਰਿੰਸੀਪਲ ਸਾਹਿਬਾਨ ਦੀਆਂ, ਅਧਿਆਪਕਾਂ ਦੀਆਂ ਜਿਹੜੀਆਂ ਵੱਡੀ ਗਿਣਤੀ ਵਿੱਚ ਖਾਲੀ ਪਈਆਂ ਅਸਾਮੀਆਂ ਨੇ, ਜਿੰਨੀ ਦੇਰ ਤੱਕ ਉਹ ਨਹੀਂ ਭਰੀਆਂ ਜਾਂਦੀਆਂ ਗਿਆ, ਉਹ ਉਸ ਤੋਂ ਬਗੈਰ ਸਿੱਖਿਆ ਕ੍ਰਾਂਤੀ ਆ ਨਹੀਂ ਸਕਦੀ। ਪਰ ਫਿਰ ਵੀ ਸਕੂਲਾਂ ਵਿੱਚ ਸਮਾਗਮ ਹੋਏ ਹੈ। ਪਿਛਲੇ ਸਮੇਂ ਦੇ ਦੌਰਾਨ ਸਾਨੂੰ ਕਈ ਸਕੂਲਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਤਾਂ ਬਹੁਤ ਸਾਰੇ ਸਕੂਲ ਮੁਖੀ ਸਾਹਿਬਾਨ ਨੇ ਸਾਨੂੰ ਦੱਸਿਆ, ਤੇ ਇਸ ਗੱਲ ਦੇ ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਵੀ ਆਪਣੇ ਜਥੇਬੰਦਕ ਸਰੋਤਾਂ ਦੇ ਰਾਹੀਂ ਇਹ ਪਤਾ ਕੀਤਾ ਕਿ ਜਿਹੜੀ ਗ੍ਰਾਂਟ ਦੇਣ ਦਾ ਸਰਕਾਰ ਦੇ ਵੱਲੋਂ ਫੈਸਲਾ ਕੀਤਾ ਗਿਆ ਸੀ, ਇਸ ਗ੍ਰਾਂਟ ਦੇ ਵਿੱਚੋਂ ਕਿਸੇ ਵੀ ਸਕੂਲ ਨੂੰ ਅਜੇ ਤੱਕ ਧੇਲਾ ਵੀ ਜਿਹੜਾ ਹੈਗਾ ਨਹੀਂ ਦਿੱਤਾ ਗਿਆ। ਤੇ ਇਸ ਤੋਂ ਬਿਨਾਂ ਜਿਹੜੇ ਨਿਸ਼ਚਿਤ ਗ੍ਰਾਂਟ ਤੋਂ ਬਿਨਾਂ ਹੋਰ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਖਰਚੇ ਕੀਤੇ ਗਏ ਹੈ, ਕਿਸੇ ਸਕੂਲ ਦਾ ਇਸ ਤੋਂ ਵੱਧ ਵੀਹ ਹਜ਼ਾਰ ਵੱਧ ਲੱਗ ਗਿਆ, ਕਿਸੇ ਦਾ ਪੰਦਰਾਂ ਹਜ਼ਾਰ ਵੱਧ ਲੱਗ ਗਿਆ, ਅੱਡੋ ਅੱਡ ਸਕੂਲਾਂ ਦੀਆਂ ਵੱਖੋ ਵੱਖ ਰਕਮਾਂ ਨੇ। ਤੇ ਆਪਾਂ ਸਮਝਦੇ ਹਾਂ ਕਿ ਤੁਸੀਂ ਕਿਸੇ ਵੀ ਦੁਕਾਨਦਾਰ ਤੋਂ ਕਿਸੇ ਕੋਈ ਵੀ ਚੀਜ਼ ਖਰੀਦੋ ਫਰੋਖਤ ਕਰਦੇ ਹੋ ਤੇ ਤੁਹਾਡੀ ਉਸ ਭਰੋਸੇ ਦੇ ਮੁਤਾਬਕ ਜਿਹੜੀ ਹੈਗੀ ਹੈ ਤੁਹਾਨੂੰ ਉਹ ਪੈਸਾ ਮਿਲਦਾ। ਤੇ ਕਿਸੇ ਨੇ ਸਰਕਾਰ ਦੀ ਗ੍ਰਾਂਟ ਕਦੋਂ ਆਵੇਗੀ ਤੇ ਕਦੋਂ ਨਹੀਂ ਆਵੇਗੀ, ਇਹਦੇ ਨਾਲ ਕੋਈ ਲੋਕਾਂ ਨੇ ਜਾਂ ਦੁਕਾਨਦਾਰ ਨੇ ਕਿ ਬਹੁਤਾ ਕੁਝ ਲੈਣਾ ਨਹੀਂ ਹੁੰਦਾ ਗਾ। ਤੇ ਪਿਛਲੇ ਸਮੇਂ ਦੇ ਦੌਰਾਨ ਜਿਹੜਾ ਇਹ ਖਰਚਾ ਹੋਇਆ, ਸਕੂਲਾਂ ਨੂੰ ਸੰਬੰਧਿਤ ਪੈਸਾ ਨਾ ਆਉਣ ਕਰਕੇ ਉਹ ਪੈਸਾ ਜਿਹੜਾ ਹੈਗਾ ਜਿਹੜਾ ਗ੍ਰਾਂਟ ਦੇ ਮੁਤਾਬਕ ਉਹ ਜਿਹੜਾ ਹੈਗਾ ਅਧਿਆਪਕਾਂ ਦੀਆਂ ਜੇਬਾਂ ਵਿੱਚੋਂ ਚੱਲਿਆ, ਤੇ ਬਹੁਤ ਸਾਰੀ ਜਿਹੜੀ ਹੈਗੀ ਹੈ ਅਧਿਆਪਕਾਂ ਦੇ ਜੇਬਾਂ 'ਤੇ ਜਾਂ ਸਕੂਲ ਮੁਖੀਆਂ ਦੇ ਜੇਬਾਂ 'ਤੇ ਕੈਂਚੀ ਚੱਲੀ ਹੈਗੀ ਹੈ। ਤੇ ਅਸੀਂ ਬਕਾਇਦਾ ਤੌਰ 'ਤੇ ਗੌਰਮੈਂਟ ਸਕੂਲ ਟੀਚਰ ਯੂਨੀਅਨ ਵੱਲੋਂ ਮੰਗ ਕਰਦੇ ਹਾਂ ਕਿ ਜਿਹੜੀ ਹੈਗੀ ਹੈ ਬਣਦੀ ਜਿਹੜੀ ਗ੍ਰਾਂਟ ਸਕੂਲਾਂ ਦੇ ਜਿਹੜੇ ਅਸਲੀ ਖਰਚੇ ਦੇ ਬਿੱਲ ਲੈ ਕੇ ਉਹਦੇ ਮੁਤਾਬਕ ਗ੍ਰਾਂਟ ਦੀ ਅਦਾਇਗੀ ਕਰਨੀ ਚਾਹੀਦੀ ਹੈ।
ਪ੍ਰੇਮ ਚਾਵਲਾ ਜੀ ਤੋਂ ਤੁਸੀਂ ਸਿੱਖਿਆ ਕ੍ਰਾਂਤੀ ਦੀ ਅਸਲੀਅਤ ਸੁਣੀ ਹੈ। ਇਸ ਬਾਰੇ ਅਸੀਂ Faridkot ਜ਼ਿਲ੍ਹੇ ਦੇ ਸਿੱਖਿਆ ਅਫਸਰ, ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਨੀਲਮ ਕੁਮਾਰੀ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਹਾਲੇ ਤੱਕ ਕਿਸੇ ਵੀ ਸਕੂਲ ਨੂੰ ਕੋਈ ਪੈਸਾ ਨਹੀਂ ਦਿੱਤਾ। ਪਰ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਬਜਟ ਆ ਗਿਆ ਹੈ ਤੇ ਬਹੁਤ ਜਲਦੀ ਅਸਲੀ ਬਿੱਲ ਮੰਗਵਾ ਕੇ ਉਹਨਾਂ ਨੂੰ ਭੁਗਤਾਨ ਕਰ ਦਿੱਤਾ ਜਾਊਗਾ। ਪਰ ਇਹਨਾਂ ਦੀ ਗੱਲ ਮੁਤਾਬਕ ਜਿਹੜਾ ਨਿਰਧਾਰਤ ਰਾਸ਼ੀ ਤੋਂ ਵੱਧ ਪੈਸੇ ਖਰਚ ਹੋਇਆ, ਉਸ ਬਾਰੇ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਸਪੈਸ਼ਲ ਪੰਜਾਬ ਸਰਕਾਰ ਨੇ ਬਜਟ ਲਈ ਇੱਕ ਚਿੱਠੀ ਜਾਰੀ ਕੀਤੀ ਸੀ ਤੇ ਅਸੀਂ ਉਹ ਚਿੱਠੀ ਸਾਰੀ ਸਕੂਲ ਮੁਖੀਆਂ ਨੂੰ ਕਹਿ ਦਿੱਤਾ ਸੀ ਕਿ ਆਪਣਾ ਬਜਟ ਆ ਜਿਹੜਾ ਇਸ ਮੁਤਾਬਕ ਹੀ ਰੱਖਿਓ ਤੇ ਜੇ ਕਿਸੇ ਨੇ ਖਰਚ ਕੀਤੇ ਆ ਤਾਂ ਉਸ ਬਾਰੇ ਉਹ ਜ਼ਿੰਮੇਵਾਰ ਨਹੀਂ ਹਨ। ਨਮਸਕਾਰ ਜੀ, ਮੈਂ ਹਾਂ ਤੁਹਾਡਾ